ਨਵਲੀ ਯਾਰ ਰਿਸ਼ਤਾ ਡਿਆ ਸੀ ਹੁਣ।
ਫੇਰ ਤੇ ਖੁਸ਼ੀ ਵਾਲੀ ਗੱਲ ਆ ਚਾਚਾ ਜੀ।
ਮੈਂ ਵੇਖ ਲਾ ਟਾਈਮ ਦੀ ਗੱਲ ਆ।
ਹਾਂਜੀ।
ਕਿਸੇ ਟਾਈਮ ਅਸੀਂ ਲੱਭਦੇ ਹਾਂ ਢਾਈਆਂ ਕਿੱਲਿਆਂ ਵਾਲਾ।
ਹਾਂਜੀ।
ਤੇ ਅੱਜ ਹੁਣ ਪੰਜ ਕਿੱਲਿਆਂ ਵਾਲੇ ਕਹਿੰਦੇ ਆ ਕਿ ਰਿਸ਼ਤਾ ਦੇ ਦਿਓ, ਕੁੜੀ ਸਾਡੀ ਝੋਲੀ ਪਾ ਦਿਓ।
ਤੇ ਜੇ ਫਿਰ ਤੈਨੂੰ ਵਧੀਆ ਲੱਗਾ ਵਾ ਨਾ, ਤੇ ਉਹਨਾਂ ਨੂੰ ਵੀ ਪਸੰਦ ਆ ਹੀ ਜਾਣਾ ਵਾ।
ਉਹ ਤੇ ਗੱਲ ਹੈਗੀ, ਪਰ ਆਪੋ ਆਪਣੀ ਪਸੰਦ ਹੁੰਦੀ ਆ।
ਆਪਣੇ ਤੱਕ ਸੀਮਤ ਰਿਹਾ ਕਰ, ਤੂੰ ਦਖਲ ਘੱਟ ਦਿਆ ਕਰ, ਤੇ ਤੁਹਾਨੂੰ ਉਹਨਾਂ ਦੇ ਸੁਭਾਅ ਦਾ ਤਾਂ ਪਤਾ ਹੀ ਆ।
ਮੈਂ ਪੁੱਤ ਤਾਂ ਡਿਆ, ਮੈਂ ਜੇ ਕਿਤੇ ਵਢਾਉਣ ਡਿਆ ਆ ਤੇ ਚੱਲ ਇਕੱਠਾ ਹੀ ਮੇਰਾ ਵੀ ਵਢਾ ਕੇ ਤੇ ਉਹ ਵੀ ਲੈ ਲੂ ਜਾਏ ਮੰਡੀ ਫਿਰ।
ਸਭ ਤੋਂ ਪਹਿਲਾਂ ਇੱਕ ਕੰਮ ਕਰਨੀ ਹੈ ਕਿ ਗੁਰਲੀਨ ਨੂੰ ਫੋਨ ਲਾਉਣੀ ਹੈ। ਇਹ ਨਾ ਹੋਏ ਅਸੀਂ ਆਪਣੇ ਮੁੰਡੇ ਨੂੰ ਮਨਾਉਂਦੇ ਰਹੀਏ ਤੇ ਕੁੜੀ ਮੰਗੀ ਗਈ ਹੋਵੇ। ਚੱਲ ਲਾਵਾਂ ਫੋਨ।
ਫੋਨ ਆਉਣ ਡਿਆ, ਪਿੰਦਰ ਦੀ ਮੰਮੀ ਦਾ ਫੋਨ ਆ। ਚੁੱਕ ਕੇ ਲੈਣੀ, ਕੋਈ ਕੰਮ ਨਾ ਹੋਏ ਆਂਟੀ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਤੂੰ ਮੈਨੂੰ ਹੋਰ ਸੁਣਾ, ਠੀਕ ਠਾਕ ਆ ਨਾ ਸਾਰੇ?
ਹਾਂਜੀ ਆਂਟੀ, ਸਭ ਠੀਕ ਠਾਕ ਆ। ਤੁਸੀਂ ਸੁਣਾਓ, ਕਿੱਦਾਂ, ਠੀਕ ਠਾਕ ਜੇ ਸਾਰੇ?
ਤੇ ਮੈਨੂੰ ਇਹ ਦੱਸ ਵੀ ਤੇਰੀ ਮੰਮੀ ਕਿੱਥੇ?
ਹਾਂਜੀ, ਮੰਮੀ ਘਰੇ ਹੀ ਨੇ, ਬਾਹਰ ਹੋਣੇ ਕਿਤੇ, ਕੋਈ ਕੰਮ ਹੀ ਉਹਨਾਂ ਨਾਲ?
ਪੁੱਛਣਾ ਪੁੱਤ ਮੈਂ ਕੀ ਹੀ, ਚੱਲ ਇੱਕ ਤੇਰੇ ਨਾਲ ਥੋੜੀ ਜਿਹੀ ਸਲਾਹ ਕਰ ਲੈਣੀ ਹੈ। ਹਾਂ, ਮੈਂ ਮੈਨੂੰ ਇਹ ਦੱਸ ਕਿ ਨਵ ਦੀ ਹਜੇ ਮੰਗਣੀ ਹੋਈ ਆ ਕਿਤੇ ਕਿ ਨਹੀਂ?
ਨਹੀਂ ਜੇ, ਹਜੇ ਨਾ ਆਪਾਂ ਕਿਤੇ ਵੀ ਨਹੀਂ ਰਿਸ਼ਤਾ ਕੀਤਾ। ਦੱਸ ਤਾਂ ਬੜੀ ਥਾਈਂ ਪੈਣ ਡਈ ਆ। ਅਸੀਂ ਕਹਿਣ ਡਏ ਆ ਵੀ ਕੋਈ ਗੱਲ ਨਹੀਂ, ਥੋੜਾ ਠਹਿਰ ਕੇ ਕਰ ਲਾਂਗੇ ਹੁਣ।
ਅੱਛਾ, ਨਹੀਂ ਹਜੇ?
ਹਾਂਜੀ, ਹਜੇ ਤੇ ਨਹੀਂ ਕੋਈ ਗੱਲਬਾਤ ਹੈਗੀ। ਤੁਹਾਨੂੰ ਮੈਂ ਦੱਸਿਆ ਸੀ ਵੀ ਪਹਿਲਾਂ ਇਹਦਾ ਰਿਸ਼ਤਾ ਏਦਾਂ ਟੁੱਟ ਗਿਆ ਸੀ, ਉਹਦੇ ਕਰਕੇ ਫਿਰ ਕੋਈ ਨਾਂ ਹੀ ਨਹੀਂ ਲੈਣ ਡਿਆ ਹੈਗਾ ਜੀ।
ਠੀਕ ਹੈ ਠੀਕ ਹੈ, ਚੱਲ ਕੋਈ ਨਹੀਂ ਪੁੱਤ, ਜੇ ਉੱਥੇ ਸੰਜੋਗ ਹੁੰਦੇ ਨਾ ਕੋਈ ਅਣਬਣ ਪੈਣੀ ਨਹੀਂ। ਹੋ ਸਕਦਾ ਸੰਜੋਗ ਹੀ ਨਾ ਹੋਣਗੇ।
ਜੀ ਆਂਟੀ, ਜਿੱਥੇ ਇਹਦੇ ਸੰਜੋਗ ਲਿਖੇ ਹੋਏ ਨੇ, ਹੋਣਾ ਤੇ ਉੱਥੇ ਹੀ ਆ ਰਿਸ਼ਤਾ। ਨਾਲੇ ਉਹ ਮੁੰਡਾ ਨਹੀਂ ਸੀ ਠੀਕ ਹੈਗਾ।
ਆਪਾਂ ਇੱਕ ਕੰਮ ਕਰੀਏ, ਜੇ ਤੂੰ ਵਿੱਚ ਪੈ ਤੇ ਆਪਾਂ ਪਿੰਦਰ ਵਾਸਤੇ ਰਿਸ਼ਤਾ ਕਰ ਲਈਏ।
ਹਾਂਜੀ ਆਂਟੀ, ਗੱਲ ਤੇ ਤੁਹਾਡੀ ਸਹੀ ਆ, ਪਰ ਮੈਂ ਨਹੀਂ ਜੀ ਰਿਸ਼ਤਾ ਕਰਾ ਸਕਦੀ।
ਕਿਉਂ, ਕੀ ਗੱਲ?
ਆਂਟੀ ਜੀ, ਤੁਹਾਨੂੰ ਪਤਾ ਹੀ ਹੈ ਮੇਰੀ ਸੱਸ ਦਾ, ਤੇ ਮੈਂ ਨਹੀਂ ਰਿਸ਼ਤਾ ਕਰਾ ਸਕਦੀ। ਤੁਸੀਂ ਏਦਾਂ ਕਰੋ ਕਿ ਹੋਰ ਕੋਈ ਵਿਚੋਲਾ ਪਾ ਲਓ ਵਿੱਚ।
ਸੱਸ ਤੈਨੂੰ ਕਿਉਂ ਨਹੀਂ ਮੰਨਣਾ?
ਹਾਂਜੀ, ਤੁਹਾਨੂੰ ਪਤਾ ਹੀ ਆ, ਕੋਈ ਸ਼ਰੀਕਾ ਚਾਹੁੰਦਾ ਵਾ ਵੀ ਕਿਸੇ ਦਾ ਧੀ ਪੁੱਤ ਸੌਖੇ ਘਰ ਵਿਆਹਿਆ ਜਾਏ? ਉਦਾਂ ਨਾ ਤੁਸੀਂ ਕਹਿਣਾ ਵਾ ਵੀ ਆਪਣੀ ਸੱਸ ਦੀ ਆਪੇ ਬੁਰਾਈ ਕਰਨ ਡਈ ਆ। ਜਿਹੜੀ ਗੱਲ ਹੈ ਨਾ ਉਹ ਸੱਚ ਹੀ ਆ, ਤਾਂ ਹੀ ਮੈਂ ਦੱਸਤਾ। ਤੇ ਉਦਾਂ ਜੇ ਕੁੜੀ ਵੱਲੋਂ ਆਖੀਏ ਨਾ, ਕੁੜੀ ਪੜ੍ਹੀ ਲਿਖੀ ਵੀ ਆ, ਘਰ ਦਾ ਵੀ ਸਾਰਾ ਕੰਮ ਜਾਣਦੀ ਆ, ਤੇ ਉਹਨੇ ਆਪਣੀ ਛੋਟੀ ਭੈਣ ਨੂੰ ਵੀ ਸਗੋਂ ਸਿਲਾਈ ਕਢਾਈ ਦਾ ਵੀ ਦੱਸਤਾ ਵਾ। ਉਹਨਾਂ ਦੋਵਾਂ ਭੈਣਾਂ ਦੀ ਜਿੰਨੀ ਵੀ ਸਿਫਤ ਕਰ ਲਓ ਨਾ ਆਂਟੀ, ਓਨੀ ਹੀ ਥੋੜੀ ਆ। ਬੜੀਆਂ ਚੰਗੀਆਂ ਨੇ। ਮੈਨੂੰ ਵੀ ਕਿੰਨਾ ਚਿਰ ਹੋ ਗਿਆ ਵਿਆਹੀ ਆਈ ਨੂੰ। ਬੰਦੇ ਦਾ ਨਹੀਂ ਤੇ ਮਿੰਟ ਚੋਂ ਤੇ ਪਤਾ ਲੱਗ ਜਾਂਦਾ ਵਾ ਵੀ ਉਹ ਕਿੱਦਾਂ ਦਾ ਵਾ। ਤੇ ਉਹ ਕਿਤੇ ਆਂਟੀ ਮੇਰੇ ਨਾਲ ਪਿਆਰ ਕਰਦੀਆਂ ਨਾ ਬੜਾ ਹੀ ਹੱਦੋਂ ਵੱਧ ਕੇ। ਜੇ ਕੋਈ ਚੀਜ਼ ਲਿਆਉਣੀ ਆ ਤਾਂ ਮੈਨੂੰ ਪੁੱਛਣਾ, ਭਾਬੀ ਜੀ ਆਹ ਠੀਕ ਆ, ਆਹ ਇਦਾਂ ਲਿਆਈਏ। ਤੇ ਉਦਾਂ ਇਹ ਆ ਵੀ ਜੇ ਇਹ ਰਿਸ਼ਤਾ ਹੋ ਜੇ ਨਾ ਤੇ ਬੜਾ ਹੀ ਚੰਗਾ ਵਾ। ਤੇ ਏਦਾਂ ਕਰੋ, ਤੁਸੀਂ ਨਾ ਵਿਚੋਲਾ ਹੋਰ ਕੋਈ ਪਾ ਲਓ।
ਹਾਂ, ਅੜੀਏ, ਮੈਂ ਤਾਂ ਕਹਿਣੀ ਸੀ ਰਿਸ਼ਤੇਦਾਰੀ ਬਣਾ ਲੈਂਦੇ।
ਆਂਟੀ ਜੀ, ਜੇ ਤੁਸੀਂ ਸੱਚ ਪੁੱਛਿਓ ਨਾ, ਜਦੋਂ ਤੁਸੀਂ ਆਹ ਗੱਲ ਕਹੀ ਹੈ ਨਾ ਤੇ ਮੈਂ ਆਪ ਬੜੀ ਖੁਸ਼ ਆ। ਮੈਂ ਤਾਂ ਆਨੀ ਆ ਵੀ ਰਿਸ਼ਤੇਦਾਰੀ 'ਚ ਰਿਸ਼ਤੇਦਾਰੀ ਬਣ ਜੇ। ਨਾਲੇ ਤੁਹਾਡੇ ਮੁੰਡੇ ਦੀ ਵੀ ਕੋਈ ਰੀਸ ਨਹੀਂ ਆ, ਕੋਈ ਨਸ਼ਾ ਪਤਾ ਨਹੀਂ ਕਰਦਾ ਹੈਗਾ, ਸਰਕਾਰੀ ਨੌਕਰੀ ਕਰਦਾ ਵਾ। ਤੁਹਾਨੂੰ ਪਤਾ ਅੱਜ ਕੱਲ ਤੇ ਵੈਲ ਵੀ ਲੋਕਾਂ ਬੜੇ ਲਾਏ ਆ।
ਅੱਛਾ, ਚੱਲ ਠੀਕ ਆ ਫਿਰ, ਲਵ ਆਊਗਾ ਤੇ ਗੱਲ ਕਰੀ ਹੈਂ।
ਨਹੀਂ ਆਂਟੀ, ਮੈਂ ਲਵ ਨਾਲ ਨਹੀਂ ਜੇ ਗੱਲ ਕਰਨੀ ਹੈਗੀ ਤੇ ਨਾ ਤੁਸੀਂ ਗੱਲ ਕਰਿਓ। ਜੇ ਮੈਂ ਗੱਲ ਕੀਤੀ ਨਾ ਤੇ ਸਾਰਾ ਅਟੈਕ ਮੇਰੇ ਤੇ ਹੀ ਆ ਜਾਣਾ ਵਾ ਵੀ ਇਹੋ ਹੀ ਆਂਦੀ ਹੋਣੀ ਆ ਵੀ ਉੱਥੇ ਰਿਸ਼ਤਾ ਹੋ ਜੇ। ਤੁਹਾਨੂੰ ਮੇਰੀ ਸੱਸ ਦਾ ਪਤਾ ਹੀ ਆ, ਉਹਨੇ ਮੁੜ ਖੁੜ ਕੇ ਨਾ ਮੇਰੇ ਵੱਲ ਹੀ ਆਉਣਾ ਵਾ। ਤੇ ਏਦਾਂ ਕਰਿਓ ਵੀ ਤੁਸੀਂ ਕਿਸੇ ਨਾਲ ਵੀ ਨਾ ਸਾਡੇ ਘਰ 'ਚ ਗੱਲ ਕਰਿਓ, ਜਦੋਂ ਰਿਸ਼ਤਾ ਹੋ ਜਾਏਗਾ ਨਾ ਤੇ ਫੇਰ ਹੀ ਪਤਾ ਲੱਗੇ। ਤੇ ਕੋਈ ਗੱਲ ਨਹੀਂ, ਤੁਸੀਂ ਏਦਾਂ ਕਰਿਓ ਵੀ ਹੋਰ ਕੋਈ ਵਿਚੋਲਾ ਪਾ ਲਓ।
ਚੱਲ ਠੀਕ ਆ ਪੁੱਤ, ਦੱਸੀ ਜ਼ਰੂਰ ਮੈਨੂੰ। ਹੈਂ, ਚੰਗਾ ਪੁੱਤ, ਚੰਗਾ। ਚੱਲ ਹੁਣ ਮੇਰਾ ਤਾਂ ਜਿਹੜਾ ਫਰਜ਼ ਮੈਂ ਤਾਂ ਕਰਤਾ। ਚੱਲ ਅੱਛਾ, ਅੱਗੇ ਹੁਣ ਜੋ ਰੱਬ ਕਰੇਗਾ। ਉਹਨਾਂ ਨੂੰ ਮੈਂ ਪੁੱਛ ਲਿਆ ਵਾ, ਜੇ ਇਹਨਾਂ ਦੇ ਸੰਜੋਗ ਹੋਣਗੇ ਤੇ ਹੋ ਜਾਊਗਾ, ਨਹੀਂ ਤੇ ਫਿਰ ਹੋਰ ਕੋਈ ਕੁੜੀ ਵੇਖ ਲਾਂਗੇ।
ਚੰਗਾ ਹੋਇਆ ਵੀ ਫੋਨ ਮੈਂ ਹੀ ਚੁੱਕ ਲਿਆ, ਜੇ ਕਿਤੇ ਮੰਮੀ ਚੁੱਕ ਲੈਂਦੇ ਨਾ ਤੇ ਉਹਨਾਂ ਦੇ ਹੁਣ ਨਹੀਂ ਦੇਣਾ ਰਿਸ਼ਤਾ, ਉਹਨਾਂ ਦੇ ਕੁੜੀਆਂ ਦੀਆਂ ਬਗਤੋਈਆਂ ਕਰੀਆਂ ਜਾਣੀਆਂ ਸੀ, ਇੰਨੀਆਂ ਉਹ ਚੰਗੀਆਂ ਨੇ। ਤੇ ਮੇਰੀ ਹੁਣ ਇਹ ਵੀ ਮਜਬੂਰੀ ਆ, ਜੇ ਮੈਂ ਲਵ ਨੂੰ ਦੱਸਤਾ ਤਾਂ ਲਵ ਨੇ ਮੂੰਹੋਂ ਨਿਕਲ ਜਾਣਾ, ਮੰਮੀ ਨੂੰ ਦੱਸ ਦੇਣਾ ਤੇ ਮੰਮੀ ਨੇ ਰਿਸ਼ਤਾ ਹੁਣ ਹੀ ਨਹੀਂ ਦੇਣਾ। ਮੈਂ ਪ੍ਰਮਾਤਮਾ ਤੇਰੇ ਅੱਗੇ ਹੱਥ ਜੋੜਨੀ ਆ ਵੀ ਇਹ ਰਿਸ਼ਤਾ ਹੋ ਜੇ। ਤੇ ਸੱਚ ਮੇਰਾ ਵੀ ਦਿਮਾਗ ਦਾ ਵੇਖ ਲਾ, ਮੈਂ ਉਹਨਾਂ ਨੂੰ ਦੱਸਿਆ ਨਹੀਂ ਵੀ ਨਾ ਵੀ ਸਰਕਾਰੀ ਨੌਕਰੀ ਕਰਦੀ ਆ, ਉਹ ਵੀ ਟੀਚਰ ਲੱਗ ਗਈ ਆ। ਚੱਲ ਦੋਵੇਂ ਜਾਣੇ ਵਧੀਆ ਵਾ, ਉਹ ਵੀ ਸਰਕਾਰੀ ਕਰਦਾ, ਇਹ ਵੀ ਸਰਕਾਰੀ ਆ। ਕੀ ਪਤਾ ਇਹਦੇ ਸੰਜੋਗ ਹੀ ਇੱਥੇ ਲਿਖੇ ਸੀ ਜਿਹੜਾ ਉਹ ਰਿਸ਼ਤਾ ਟੁੱਟ ਗਿਆ ਸੀ। ਚੱਲ ਏਦਾਂ ਹੀ ਕਰੇ ਪ੍ਰਮਾਤਮਾ, ਏਦਾਂ ਕਰਨੀ ਕੋਈ ਕੰਮ ਕਰ ਹੀ ਲਾਂ। ਲਿਆਵਾਂ ਜੇ ਰੋਟੀ?
ਗੁਰਲੀਨ, ਲੈ ਆ ਰੋਟੀ। ਤੇ ਫੋਨ ਕਿਹਦਾ ਆਉਣ ਡਿਆ? ਬੜਾ ਚਿਰ ਲੱਗੀ ਆ।
ਮੰਮੀ ਦਾ ਆਉਣ ਡਿਆ ਸੀ, ਹੋਰ ਕਿਹਦਾ ਆਉਣਾ ਸੀ?
ਕੀ ਕਹਿੰਦੇ, ਠੀਕ ਠਾਕ ਸਭ?
ਹਾਂਜੀ, ਠੀਕ ਠਾਕ ਆ।
ਤੇ ਹੋਰ ਆ ਗਿਆ ਵੀਰ ਛੁੱਟੀ ਕਿ ਨਹੀਂ?
ਨਹੀਂ, ਮਿਲ ਗਈ ਛੁੱਟੀ, ਆ ਗਏ ਨੇ।
ਠੀਕ ਆ।
ਹਾਂਜੀ, ਤੇ ਚਲੋ ਠੀਕ ਹੈ, ਮੈਂ ਲਿਆਉਂਦੀ ਆ ਫਿਰ ਰੋਟੀ, ਮੈਨੂੰ ਚੇਤਾ ਹੀ ਭੁੱਲ ਗਿਆ।
ਹੋਰ? ਤੇ ਸਬਜ਼ੀ ਕਦੀ ਬਣਾਈ ਹੈ?
ਸਬਜ਼ੀ ਕਿਹੜੀ ਬਣਾਉਣੀ ਆ? ਜਿਹੜੀ ਤੁਸੀਂ ਕਹਿ ਕੇ ਗਏ ਉਹੀ ਬਣਾਈ ਆ, ਨਾ ਬਣਾਉਂਦੀ ਤੇ ਫੇਰ ਤੁਸੀਂ ਮੇਰੇ ਨਾਲ ਲੜਨਾ ਸੀ।
ਚਲੋ ਉਹ ਤੇ ਕੋਈ ਗੱਲ ਨਹੀਂ। ਤੇ ਮੰਮੀ ਕਿੱਥੇ ਨੇ, ਦਿਖਣ ਨਹੀਂ ਡੇ?
ਮੰਮੀ ਕਮੇਟੀ ਦੇਣ ਗਏ ਕਿਸੇ ਦੇ ਘਰ, ਮੈਨੂੰ ਦੱਸ ਕੇ ਗਏ ਸੀ, ਆਂਦੇ ਸੀ ਟਾਈਮ ਲੱਗ ਜਾਣਾ ਵਾ।
ਠੀਕ ਆ, ਚੱਲ ਠੀਕ ਆ, ਫਿਰ ਲਿਆ ਰੋਟੀ, ਭੁੱਖ ਬੜੀ ਲੱਗੀ ਯਾਰ।
ਲਿਆਉਂਦੀ।
ਕੀ ਕਰਦੇ ਦੀਦੀ?
ਕੁਛ ਨਹੀਂ ਸਮਝ, ਕਰਨਾ ਕੀ ਆ। ਮੈਂ ਚੱਲ ਮੇਨ ਮੇਨ ਜਿਹੇ ਜਿਹੜੇ ਟੌਪਿਕ ਆ ਨਾ ਉਹ ਲਿਖ ਲੈਂਦੀ ਹਾਂ, ਫਿਰ ਵਾਹਵਾ ਉਹਨਾਂ ਨੂੰ ਕਰਾਉਣੇ ਸੌਖੇ ਹੋ ਜਾਂਦੇ ਨੇ।
ਅੱਛਾ।
ਉਦੋਂ ਤੈਨੂੰ ਪਤਾ ਹੀ ਆ ਬੁੱਕਸ ਦੇ ਵਿੱਚ ਕਿੰਨਾ ਕਿੰਨਾ ਜ਼ਿਆਦਾ ਲਿਖਿਆ ਹੁੰਦਾ ਵਾ, ਤੇ ਫਿਰ ਇਹ ਹੈ ਕਿ ਮੇਨ ਮੇਨ ਲਾਈਨਾਂ ਲਿਖਿਆ ਹੋਣਾ, ਬੱਚਿਆਂ ਨੂੰ ਪੜ੍ਹਨਾ ਵੀ ਸੌਖਾ ਹੁੰਦਾ ਵਾ।
ਹੂੰ। ਨਾਲ ਸ਼ੁਕਰ ਹੈ ਅੱਜ ਤੁਹਾਨੂੰ ਛੁੱਟੀ ਆ, ਨਹੀਂ ਤੇ ਮੇਰਾ ਤੇ ਜੀ ਨਹੀਂ ਸੀ ਲੱਗਦਾ। ਜਦੋਂ ਦੋ ਵੱਜਦੇ ਸੀ ਨਾ, ਬੂਹੇ ਗਾੜੀ ਜਾ ਕੇ ਖਲੋ ਜਾਂਦੀ ਹਾਂ ਕਿ ਕਦੋਂ ਤੁਸੀਂ ਆਉਣਾ ਕਦੋਂ ਨਹੀਂ। ਚੱਲ ਇਹ ਆ ਕਿ ਅੱਜ ਤੁਸੀਂ ਘਰੇ ਤੇ ਹੈਗੇ ਹੋਣਾ।
ਪਰ ਸਮਝ ਇਹ ਤੇ ਗੱਲ ਤੇਰੀ ਸਹੀ ਆ, ਪਰ ਇੱਕ ਕੰਮ ਕਰਨਾ ਵੀ ਜ਼ਰੂਰੀ ਆ ਨਾ। ਮਸਾਂ ਮਸਾਂ ਤੇ ਕਿਤੇ ਕੰਮ ਮਿਲਿਆ ਵਾ, ਇਹ ਵੀ ਤੇ ਤੂੰ ਸੋਚਣਾ। ਹੁਣ ਮੈਂ ਘਰ ਵੀ ਨਹੀਂ ਰਹਿ ਸਕਦੀ, ਜੇ ਮੈਂ ਛੁੱਟੀ ਕਰਾਂਗੀ ਤੇ ਫਿਰ ਤੈਨੂੰ ਵੀ ਪਤਾ ਵਾ ਫਿਰ ਕਿੰਨੀ ਪੜ੍ਹਾਈ ਪਿੱਛੇ ਪੈ ਜਾਂਦੀ ਆ।
ਉਹ ਤੇ ਉਹ ਤੇ ਗੱਲ ਤੁਹਾਡੀ ਨਾਲ ਮੈਂ ਸਹਿਮਤ ਆ, ਮੈਂ ਉਦਾਂ ਗੱਲ ਕਰਨ ਡਈ ਆ ਕਿ ਸ਼ੁਕਰ ਹੈ ਤੁਹਾਨੂੰ ਛੁੱਟੀ ਆ, ਤੇ ਨਾਲੇ ਤੁਸੀਂ ਸਕੂਲੋਂ ਵੀ ਕੰਮ, ਅੱਜ ਛੁੱਟੀ ਵਾਲੇ ਦਿਨ ਵੀ ਕੰਮ, ਇੰਨਾ ਹੀ ਕੰਮ ਮਿਲਦਾ ਸਕੂਲ ਦਾ।
ਹਾਏ, ਫਿਰ ਤੈਨੂੰ ਪਤਾ ਵਾ ਟੀਚਰ ਲੱਗਦਾ ਹੀ ਆ ਕਿ ਵਿਹਲੇ ਨੇ, ਲੱਗਦਾ ਹੀ ਸੌਖਾ ਵਾ ਕਿ ਤਨਖਾਹ ਲੈਣੀ ਬੜੀ ਸੌਖੀ ਏ, ਪਰ ਕੰਮ ਬੜਾ ਹੀ ਔਖਾ ਵਾ। ਸਮਨ ਉੱਥੇ ਵੀ ਬੱਚਿਆਂ ਨੂੰ ਪੜ੍ਹਾਉਣਾ, ਫਿਰ ਘਰ ਆਣ ਕੇ ਫਿਰ ਸਾਰੇ ਟੌਪਿਕ, ਹਾਂ ਵੀ ਇੱਦਾਂ ਉਹਨਾਂ ਨੂੰ ਕਰਾਵਾਂਗੇ, ਇਸ ਤਰੀਕੇ ਨਾਲ ਕਰਾਵਾਂਗੇ, ਬੱਚੇ ਨੂੰ ਜਿਹੜਾ ਸੌਖੇ ਤਰੀਕੇ ਨਾਲ ਯਾਦ ਹੋ ਜਾਏ, ਬੜਾ ਕੁਝ ਕਰਨਾ ਪੈਂਦਾ ਵਾ।
ਚਲੋ ਠੀਕ ਆ, ਫਿਰ ਤੁਸੀਂ ਕਰ ਲਓ ਚੈੱਕ ਜੋ ਵੀ ਵੇਖਣ ਦੇ ਹੋ ਵੇਖ ਲਓ, ਤੇ ਮੈਂ ਤੁਹਾਡੇ ਲਈ ਚਾਹ ਬਣਾਵਾਂ?
ਮੈਂ ਤਾਂ ਨਹੀਂ ਪੀਣੀ ਹੈਗੀ, ਜੇ ਤੂੰ ਪੀਣੀ ਹੈ ਤੇ ਤੈਨੂੰ ਬਣਾ ਦਾਂ।
ਨਹੀਂ ਕੋਈ ਨਹੀਂ, ਜਦੋਂ ਡੈਡੀ ਆਉਂਦੇ ਆ ਨਾ ਫਿਰ ਉਦੋਂ ਬਣਾ ਲਿਓ।
ਤੇ ਤੇਰੀਆਂ ਅਸਾਈਨਮੈਂਟਾਂ ਕੰਪਲੀਟ ਹੋ ਗਈਆਂ ਵਾ?
ਹਾਂਜੀ, ਮੇਰੀਆਂ ਅਸਾਈਨਮੈਂਟ ਕੰਪਲੀਟ ਆ।
ਠੀਕ ਹੈ, ਤੇ ਥੋੜਾ ਬਹੁਤਾ ਪੜ੍ਹ ਵੀ ਲੈਣਾ ਸੀ।
ਹੁਣ ਮੈਂ ਪੜ੍ਹ ਲੈਣੀ, ਹੁਣੇ ਤੇ ਰਸੋਈ ਦਾ ਕਰਕੇ ਹਟੀ ਆ, ਤੇ ਫਿਰ ਕੋਈ ਨਹੀਂ ਪੜ੍ਹ ਲੈਣੀ ਆ।
ਚਲੋ ਕੋਈ ਕੋਈ ਨਹੀਂ, ਚਲ ਘੜੀ ਰੈਸਟ ਕਰ ਲਾ, ਫਿਰ ਜਦੋਂ ਡੈਡੀ ਆਉਣਗੇ ਨਾ ਉਦੋਂ ਮੈਂ ਚਾਹ ਬਣਾ ਦਾਂਗੀ ਤੈਨੂੰ, ਤੇ ਫਿਰ ਆਪਣਾ ਥੋੜਾ ਬਹੁਤਾ ਕਰ ਲਈ ਤੂੰ, ਉਹਨਾਂ ਟਾਈਮ ਮੈਂ ਕਰ ਲਾਂ ਫਿਰ ਆਪਣਾ।
ਹੂੰ ਹਾਂ, ਤੁਸੀਂ ਕਰ ਲਓ।
ਚਲ ਮੇਰਾ ਕੰਮ ਨਿਬੜ ਜੂਗਾ ਨਾ, ਤੇ ਮੁੜ ਕੇ ਸ਼ਾਮ ਨੂੰ ਤੂੰ ਆਪਣਾ ਪੜ੍ਹ ਲਈ ਤੇ ਮੈਂ ਰਸੋਈ ਦਾ ਸਾਰਾ ਕੰਮ ਕਰ ਲਾਂਗੀ।
ਚਲੋ ਠੀਕ ਆ।
ਹੂੰ।
ਨਹੀਂ, ਆ ਕਿੱਥੋਂ ਸੂਟ ਆਇਆ ਵਾ? ਤੂੰ ਪਤਾ ਨਹੀਂ ਕਿਹੜੇ ਵੇਲੇ ਸੂਟ ਬਣਾ ਲਿਆਉਣੀ ਆ। ਘਰੋਂ ਤੂੰ ਬਹਾਨੇ ਬਣਾਉਣੀ, ਮੈਂ ਠੀਕ ਨਹੀਂ, ਠੀਕ ਨਹੀਂ, ਦਵਾਈ ਲੈਣ ਜਾਣਾ। ਬਿਮਾਰੀ ਤੇ ਤੈਨੂੰ ਆ ਹੁੰਦੀ ਕਿ ਤੈਨੂੰ ਸੂਟ ਚਾਹੀਦਾ ਹੁੰਦਾ ਤੇ ਤੂੰ ਆਨੀ ਮੈਂ ਠੀਕ ਨਹੀਂ। ਦਵਾਈ ਨਾਲੋਂ ਤੈਨੂੰ ਵੱਧ ਸੂਟਾਂ ਨਾਲ ਪਿਆਰ ਵਾ। ਸੂਟ ਬਣਨ ਮੇਰੇ, ਦਵਾਈ ਬੂਟੀ ਨਾ ਖਾਵੀਂ।
ਮੰਮੀ, ਤੁਸੀਂ ਮੈਨੂੰ ਪੁੱਛ ਤੇ ਲੈਣਾ ਸੀ ਵੀ ਇਹ ਸੂਟ ਕਿੱਥੋਂ ਆਇਆ ਵਾ। ਤੁਸੀਂ ਤੇ ਮੈਨੂੰ ਇਹ ਮੈਨੂੰ ਚਾਚਾ ਜੀ ਦੇ ਕੇ ਗਏ ਆ, ਉਹਨਾਂ ਮੈਨੂੰ ਲੈ ਕੇ ਦਿੱਤਾ ਵਾ।
ਕਿੱਥੋਂ ਆਇਆ ਸੂਟ ਇਹ?
ਨਵ ਦੀ ਪਹਿਲੀ ਤਨਖਾਹ ਆਈ ਸੀ ਨਾ, ਤੇ ਉਹਦੇ ਵਿੱਚੋਂ ਲੈ ਕੇ ਦਿੱਤਾ ਉਹਨਾਂ ਮੈਨੂੰ।
ਅੱਛਾ, ਚਾਚੇ ਹੁਣੀ ਤੈਨੂੰ ਬੜੇ ਸੂਟ ਬਣਾ ਕੇ ਦਿੰਦੇ ਆ, ਮੈਨੂੰ ਤੇ ਨਹੀਂ ਦੱਸਿਆ ਤੂੰ। ਇਹ ਮੇਰੇ ਪੁੱਤ ਦੀਆਂ ਮਿਹਰਬਾਨੀਆਂ, ਘਰੋਂ ਦਵਾਈ ਲੈਣ ਜਾਂਦੇ ਆ ਤੇ ਉੱਥੇ ਜਾ ਕੇ ਸੂਟ ਖਰੀਦਣ ਡੈ ਪੈਂਦੇ ਆ। ਉਹਨੇ ਤੈਨੂੰ ਖੁਸ਼ ਰੱਖਣਾ। ਜੇ ਉਹਨਾਂ ਨੇ ਤੈਨੂੰ ਜੇ ਸੂਟ ਬਣਾ ਕੇ ਦੇਣਾ ਸੀ, ਕੀ ਗੱਲ ਮੈਂ ਮਾੜੀ ਹਾਂ?
ਮੰਮੀ, ਕੋਈ ਗੱਲ ਨਹੀਂ, ਤੁਹਾਨੂੰ ਵੀ ਲੈ ਦੇਣਗੇ। ਮੈਂ ਕਿਹੜਾ ਉਹਨਾਂ ਨੂੰ ਕਹੀ ਆ ਸੀ ਚੇਚਾ ਵੀ ਮੈਨੂੰ ਲਿਆ ਕੇ ਦਿਓ। ਹੁਣ ਉਹਨਾਂ ਗਿਫਟ ਲੈ ਕੇ ਦਿੱਤਾ, ਜੇ ਮੈਂ ਮੋੜਦੀ ਤੇ ਚੰਗੇ ਲੱਗਣਾ ਸੀ।
ਅੱਛਾ, ਉਹਨਾਂ ਨੂੰ ਮੈਂ ਅਹ, ਅਹ, ਨਹੀਂ ਦਿਸੀ ਤੇ ਤੂੰ ਮਗਰੋਂ ਆਈ ਦਿਸ ਪਈ ਆ। ਉਹ ਬੜੀਆਂ ਅਕਲ ਵਾਲੀਆਂ ਵਾ।
ਮੰਮੀ, ਏਦਾਂ ਨਾ ਕਹੋ, ਉਹਨਾਂ ਤੋਂ ਏਦਾਂ ਦਾ ਕੁਝ ਸੋਚਿਆ ਨਹੀਂ ਹੋਣਾ। ਉਹਨਾਂ ਭਾਵੇਂ ਆਪਣੇ ਲਿਆ ਦੇਣਾ ਹੁਣ ਤੇ ਮੇਰਾ ਲਿਆਂਦਾ ਤੇ ਤੁਹਾਡੀ ਨਹੁੰ ਦਾ ਹੀ ਆ।
ਨੌ ਦਾ ਤੇ ਤਾਈ ਦਾ ਚੇਤਾ ਭੁੱਲ ਗਿਆ ਸੀ।
ਮੰਮੀ, ਜੇ ਬਹੁਤੀ ਗੱਲ ਆ ਨਾ ਤੇ ਤੁਸੀਂ ਰੱਖ ਲਓ, ਕੋਈ ਗੱਲ ਨਹੀਂ।
ਅੱਛਾ, ਮੈਂ ਐਡਾ ਗਾੜਾ ਰੰਗ ਅੱਗੇ ਪਾਇਆ ਕਦੀ? ਨਾਲ ਉਹਨਾਂ ਦੀ ਕਿੱਥੋਂ ਇੰਨੀ ਔਕਾਤ ਹੋ ਗਈ ਏਡਾ ਭਾਰਾ ਸੂਟ ਬਣਾ ਕੇ ਦੇਣ ਦੀ?
ਮੰਮੀ, ਏਦਾਂ ਨਾ ਸੋਚਿਆ ਕਰੋ, ਮ- ਵਾਹਿਗੁਰੂ ਦਾ ਕੋਈ ਪਤਾ ਨਹੀਂ ਆ, ਕੱਖਾਂ ਚ ਲੱਖਾਂ ਚ ਕਰ ਦੇਣਾ ਵਾ। ਤੇ ਨਾਲੇ ਹੁਣ ਨਾ ਉਹ ਸਰਕਾਰੀ ਟੀਚਰ ਲੱਗੀ ਆ, ਪ੍ਰਾਈਵੇਟ ਥੋੜਾ ਵਾ।
ਉਹ ਮੈਨੂੰ ਦਿਸਣ ਡਿਆ ਸਭ ਕੁਛ, ਤੇਰੇ ਬਾਰ-ਬਾਰ ਦੱਸਣ ਨਾਲ ਮੈਨੂੰ ਜ਼ਿਆਦਾ ਨਹੀਂ ਪਤਾ ਲੱਗਣਾ।
ਮੰਮੀ, ਮੈਂ ਸੱਚ ਪੁੱਛਿਆ ਨਾ, ਤੁਹਾਨੂੰ ਖੁਸ਼ੀ ਨਹੀਂ ਆ ਵੀ ਉਹ ਟੀਚਰ ਲੱਗ ਗਈ ਆ? ਤੁਹਾਨੂੰ ਇਹ ਚੀਜ਼ ਦਾ ਖੁਸ਼ੀ ਹੁੰਦੀ ਤੇ ਘਾਟੇ ਕਾਦੇ?
ਤੈਨੂੰ ਪਤਾ ਮੈਨੂੰ ਨਹੀਂ ਖੁਸ਼ੀ।
ਕਦੀ ਉਧਰ ਗਏ ਜੇ ਖੁਸ਼ੀ ਖੁਸ਼ੀ? ਜਦੋਂ ਕੁੜੀ ਜਾਂਦੀ ਆ, ਚੇਚਾ ਜ਼ਰੂਰ ਵੇਂਦੇ ਉਹ ਚੀਤਾ ਥਾਣੀ ਵੀ ਚਲ ਗਈ ਆ, ਆ ਗਈ ਆ, ਸੂ ਉਹਨਾਂ ਦੇ ਘਰ ਦੀ ਰੱਖਣੀ ਆ।
ਤੇ ਖੁਸ਼ੀ ਫਿਰ
ਇਹ ਨਹੀਂ ਕਦੀ ਕਿਹਾ ਵੀ ਆ ਜਾ ਨਾ ਤੂੰ ਵੀ ਘਰ।
ਉਹ ਖੁਸ਼ ਵੀ ਫਿਰ ਤੈਨੂੰ ਰੱਖਦੀਆਂ ਨਾ, ਮੈਨੂੰ ਕਿਉਂ ਨਹੀਂ? ਮੇਰਾ ਵੀ ਤਾਂ ਨਾਲ ਬਣਾ ਕੇ ਦਿੰਦੀ ਆ ਸੂਟ, ਮੈਨੂੰ ਵੀ ਆਪੇ ਖੁਸ਼ੀ ਹੁੰਦੀ।
ਕੋਈ ਗੱਲ ਨਹੀਂ ਮੰਮੀ, ਮੈਂ ਉਹਨਾਂ ਨੂੰ ਕਹਿ ਦਾਂਗੀ ਵੀ ਮੇਰਾ ਰਹਿਣ ਦਿਆ ਕਰੋ, ਮੇਰੀ ਸੱਸ ਦਾ ਪਹਿਲਾਂ ਦੇ ਦਿਆ ਕਰੋ ਜਿਹੜੀ ਵੀ ਚੀਜ਼ ਦੇਣੀ ਹੁੰਦੀ ਆ।
ਮੈਂ ਕਦੀ ਵੀ ਨਹੀਂ ਲੈਂਦੀ ਮੂੰਹੋਂ ਮੰਗ ਕੇ, ਤੂੰ ਸਵਾ।
ਮੰਮੀ ਦਾ ਵੀ ਨਾ ਕੋਈ ਪਤਾ ਨਹੀਂ ਲੱਗਦਾ ਹੈਗਾ, ਨਾ ਮੈਨੂੰ ਪੁੱਛਿਆ ਵੀ ਇਹ ਸੂਟ ਕਿੱਥੋਂ ਆਇਆ ਜਾਂ ਨਹੀਂ, ਤੇ ਗੱਲਾਂ ਮੈਨੂੰ ਸੌ ਆਪ ਸੁਣਾ ਗਈ ਤੇ ਹੁਣ ਮੂੰਹ ਵੱਟ ਕੇ ਚਲ ਗਏ ਆ ਮੇਰੇ ਨਾਲ। ਆਪੇ ਕਹਿਣ ਡਏ ਆ ਵੀ ਮੈਨੂੰ ਉਹਨਾਂ ਸੂਟ ਨਹੀਂ ਦਿੱਤਾ, ਤੇ ਜੇ ਮੈਂ ਕਿਹਾ ਵੀ ਚਲ ਮੈਂ ਉਹਨਾਂ ਨੂੰ ਕਹਿ ਦਾਂਗੀ ਵੀ ਮੰਮੀ ਨੂੰ ਦੇ ਦਿਓ, ਤਾਂ ਆਂਦੀ ਮੈਂ ਮੰਗ ਕੇ ਸੂਟ ਲੈਣਾ ਵਾ।
ਚੱਲ ਇਹ ਵਾ ਕਿ ਇਦਾਂ ਚਾਰ ਪੈਸੇ ਇਕੱਠੇ ਹੋ ਜਾਣਗੇ, ਉਦਾਂ ਦੇ ਪੈਸੇ ਇਕੱਠੇ ਹੁੰਦੇ ਹੀ ਨਹੀਂ ਆ। ਸਗੋਂ ਚੰਗਾ ਹੋ ਗਿਆ ਮੈਂ ਪਹਿਲਾਂ ਹੀ ਕਹਿ ਤਾ ਸੀ ਕਿ ਜਦੋਂ ਹੁਣ ਕੋਈ ਕਮੇਟੀ ਸ਼ੁਰੂ ਕਰੋਗੇ ਨਾ ਤੇ ਸਾਨੂੰ ਵੀ ਦੱਸ ਦਿਓ।
ਨਹੀਂ ਨਾ ਵੇ, ਇੱਧਰ ਆ, ਮੇਰੀ ਗੱਲ ਸੁਣ ਕੇ ਜਾਈ।
ਪਤਾ ਨੀ ਕੀ ਕਹਿਣਾ ਹੋਊਗਾ। ਹਾਂਜੀ ਤਾਈ ਜੀ।
ਬਹਿ ਜਾ। ਕਿੱਥੋਂ ਆਈ ਆ?
ਆਉਣਾ ਕਿੱਥੋਂ ਹੀ, ਉਧਰ ਮੈਂ ਕਮੇਟੀ ਦੇ ਕੇ ਆਈ ਹਾਂ।
ਕਿੱਧਰ ਪਾਈ ਕਮੇਟੀ?
ਜਿੱਧਰ ਤੁਸੀਂ ਨਹੀਂ ਪਾਈ ਤੇ ਉਹਨਾਂ ਨੇ ਫੇਰ ਨਵੀਂ ਸ਼ੁਰੂ ਕੀਤੀ ਆ, ਤੇ ਮੈਂ ਉਹਨਾਂ ਨੇ ਕਿਹਾ ਸੀ ਜਦੋਂ ਹੁਣ ਤੁਸੀਂ ਕਰੋਗੇ ਨਾ ਸ਼ੁਰੂ ਤੇ ਸਾਨੂੰ ਵੀ ਦੱਸ ਦਿਓ, ਤੇ ਫੋਨ ਕਰਨ ਦੇ ਸੀ ਤੇ ਮੈਂ ਉਹ ਫੜਾ ਕੇ ਆਈ ਉਹਨਾਂ ਨੂੰ।
ਅੱਛਾ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਗੁਰਲੀਨ ਨੂੰ ਸੂਟ ਤੁਸੀਂ ਬਣਾ ਕੇ ਦਿੱਤਾ ਵਾ?
ਹਾਂਜੀ, ਮੈਂ ਬਣਾ ਕੇ ਦਿੱਤਾ ਸੀ ਤਾਈ ਜੀ, ਸੋਹਣਾ ਵਾ। ਪਹਿਲੀ ਤਨਖਾਹ ਮਿਲੀ ਸੀ ਨਾ ਮੈਨੂੰ, ਤੇ ਭਾਬੀ ਮੈਨੂੰ ਕਹਿੰਦੇ ਸੀ ਕਿ ਮੈਨੂੰ ਨਾ ਸੂਟ ਬਣਾ ਕੇ ਦੇ ਸੋਹਣਾ ਜਿਹਾ, ਤੇ ਮੈਂ ਤਾਂ ਕਰਕੇ ਬਣਾ ਕੇ ਦਿੱਤਾ। ਵਧੀਆ ਲੱਗਾ ਤੁਹਾਨੂੰ ਉਦਾਂ?
ਸੂਟ ਤੇ ਚੱਲ ਵਧੀਆ ਲੱਗਾ ਵਾ, ਪਰ ਕਿਸੇ ਸਿਆਣੇ ਦੀ ਵੀ ਸਲਾਹ ਲਈਦੀ ਹੁੰਦੀ ਹੈ। ਉਹਦੇ ਨਾਲ ਤੇਰੇ ਭਰਾ ਦੀ ਪੱਗ ਨਹੀਂ ਲਾਉਣੀ? ਸੱਖਣਾ ਸੂਟ ਨਹੀਂ ਦੇਈਦਾ ਵਿਆਹੇ ਬੰਦੇ ਨੂੰ।
ਤਾਈ ਜੀ, ਸਾਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ। ਕੋਈ ਗੱਲ ਨਹੀਂ, ਮੈਂ ਹੁਣ ਪੱਗ ਲੈ ਕੇ ਦੇ ਦਾਂਗੀ।
ਤੇ ਨਾਲੇ ਤਾਈ ਦਾ ਨਾ ਚੇਤਾ ਆਇਆ ਤੁਹਾਨੂੰ?
ਤਾਈ ਜੀ, ਚੇਤਾ ਤੇ ਸਾਰਿਆਂ ਦਾ ਹੈਗਾ ਵਾ। ਪਤਾ ਕੀ ਗੱਲ ਆ, ਤੁਹਾਨੂੰ ਪਤਾ ਤਨਖਾਹ ਚੋਂ ਫਿਰ ਇੱਕੋ ਵਾਰੀ ਥੋੜੀ ਖਰਚ ਲੈਣੇ ਸੀ ਪੈਸੇ, ਹੋਰ ਵੀ ਬੜੀ ਜਗ੍ਹਾ ਤੇ ਲੋੜ ਹੁੰਦੀ ਆ। ਤੇ ਮੈਂ ਕਿਹਾ ਚੱਲ ਐਰਕੀ ਭਾਬੀ ਨੂੰ ਤੇ ਸਮਨ ਨੂੰ ਚੀਜ਼ ਬਣਾ ਦਿੰਨੀ ਆ, ਅਗਲੀ ਵਾਰੀ ਤੁਹਾਨੂੰ ਤੇ ਵੀਰ ਜੀ ਨੂੰ ਬਣਾ ਦਾਂਗੀ। ਤਾਂ ਕਰਕੇ ਮੈਂ ਏਦਾਂ ਦਿੱਤਾ ਸੀ ਸੂਟ ਉਹਨਾਂ ਨੂੰ ਪਹਿਲਾਂ।
ਤੇ ਮੈਂ ਹੁਣ ਸੂਟ ਸਾਟ ਨਹੀਂ ਲੈਣਾ, ਮੈਂ ਤਾਂ ਕੋਈ ਭਾਰੀ ਚੀਜ਼ ਲਊਂਗੀ।
ਤੁਸੀਂ ਕੀ ਲੈਣਾ ਵਾ ਦੱਸ ਦੋ, ਉਹੀ ਲੈ ਦਾਂਗੀ ਤੁਹਾਨੂੰ ਮੈਂ, ਤੇ ਪਰ ਮਿਲਣਾ ਅਗਲੀ ਵਾਰੀ ਜੇ।
ਤੇ ਕੋਈ ਨਹੀਂ, ਅਗਲੀ ਵਾਰੀ ਬਣਾ ਦੀ, ਛਾਪ ਬਣਾ ਕੇ ਦੇਈ ਮੈਨੂੰ।
ਤਾਈ ਜੀ, ਇਹ ਤੇ ਕੰਮ ਮਹਿੰਗਾ ਹੋ ਜਾਣਾ, ਤੁਹਾਨੂੰ ਪਤਾ ਸੋਨਾ ਕਿੰਨਾ ਮਹਿੰਗਾ ਵਾ।
ਮਹਿੰਗਾ ਕਿੰਨਾ ਕੁ, ਕਿਤੇ ਇੱਕ ਤਨਖਾਹ ਚੋਂ ਬਣ ਜਾਣਾ ਵਾ। ਪਾਉਂਗੀ ਤੇ ਨ- ਕਰਿਆ ਕਰੂੰਗੀ ਵੀ ਮੈਨੂੰ ਆ ਨਵ ਨੇ ਬਣਾ ਕੇ ਦਿੱਤੀ, ਨੌਕਰੀ ਮਿਲੀ ਦੀ।
ਤਾਈ ਜੀ, ਆਹ ਤੇ ਬੜੀ ਔਖੀ ਜੀ ਗੱਲ ਵਾ, ਕੋਈ ਹੋਰ ਚੀਜ਼ ਦੱਸ ਦਿਓ, ਮੈਂ ਤੁਹਾਨੂੰ ਉਹ ਬਣਾ ਦਾਂਗੀ।
ਹੋਰ ਚੀਜ਼ ਮੈਂ ਕੀ ਬਣਾਉਣੀ, ਸੂਟ ਮੇਰੇ ਕੋਲ ਵਾਧੂ ਆ, ਸੂਟ ਸਾਟ ਨਹੀਂ ਮੈਂ ਲੈਣਾ। ਹੁਣ ਵੇਖ ਕਿਸ ਤਰ੍ਹਾਂ ਮੂੰਹ ਠਾਂ ਕਰਕੇ ਤੇ ਬਹਿ ਗਈ ਆ। ਉਹਨੇ ਤੇ ਇੱਕ ਵਾਰੀ ਸੂਟ ਦਾ ਨਾਂ ਲਿਆ, ਉਹ ਤੈਨੂੰ ਛੇਤੀ ਨਾਲ ਬਣਾਤਾ। ਤੇ ਜੇ ਤੇਰੀ ਮਾਂ ਕਿਤੇ ਆਂਦੀ ਵੀ ਮੈਨੂੰ ਛਾਪ ਬਣਾ ਦੇ, ਉਹਨੂੰ ਤੇ ਬਣਾ ਕੇ ਦਿੰਨੀ ਹੋ ਨਾ। ਉਹ ਤਰ੍ਹਾਂ ਨਹੀਂ ਮਾਂ ਸਮਝਦੇ ਆ ਤਾਈ ਨੂੰ।
ਕੋਈ ਗੱਲ ਨਹੀਂ ਤਾਈ ਜੀ, ਏਦਾਂ ਦੀਆਂ ਗੱਲਾਂ ਕਿਉਂ ਕਰਨ ਦੇ? ਕੋਈ ਨਹੀਂ, ਮੈਂ ਤੁਹਾਨੂੰ ਬਣਾ ਦਾਂਗੀ, ਇਹਦੇ ਵਿੱਚ ਕਿਹੜੀ ਕੋਈ ਗੱਲ ਆ।
ਤੇ ਗੱਲ ਸੁਣ, ਕਮੇਟੀ ਪਾਈ ਕਿੰਨੇ ਵਾਲੀ ਆ?
ਤਾਈ ਜੀ, ਲੱਖ ਵਾਲੀ ਪਾਈ ਆ।
ਚੱਲ ਠੀਕ ਆ, ਤੇ ਹੁਣ ਨਾ ਟਾਈਮ ਨਾਲ ਕਮੇਟੀ ਦੇ ਦਿਆ ਕਰੀ।
ਕੋਈ ਗੱਲ ਨਹੀਂ, ਦੇ ਦਿਆ ਕਰਾਂਗੇ।
ਤੇ ਉਹ ਤਰ੍ਹਾਂ ਮੈਂ ਤੁਹਾਨੂੰ ਬੁਰੀ ਲੱਗਦੀ ਆ, ਕੋਈ ਗੱਲ ਦਵਾਂ ਆਖਾਂ ਮੱਤ ਦਵਾਂ, ਪਰ ਮੁਨਾਫਾ ਵੀ ਆਉਂਦਾ, ਉਹਦਾ ਵੀ ਹਿਸਾਬ ਰੱਖੀ।
ਚਲੋ ਕੋਈ ਗੱਲ ਨਹੀਂ, ਠੀਕ ਆ, ਬੁਰੇ ਕਿਹੜੀ ਗੱਲੋਂ ਲੱਗਣਾ ਤੁਸੀਂ ਤੁਸੀਂ ਆ।
ਆਹੋ, ਇਹ ਨਾ ਹੋਣ ਕਿ ਨਿਆਣਿਆਂ ਨੂੰ ਸਮਝ ਕੇ ਤੇ ਆਖਣ ਕੋਈ ਨਹੀਂ, ਇਹਨਾਂ ਨੂੰ ਮੁਨਾਫੇ ਦਾ ਕੀ ਪਤਾ, ਇੰਨਾ ਹੈ ਤੇ ਇੰਨਾ ਦੱਸ ਦਿੰਨੇ ਆ।
ਨਹੀਂ ਨਹੀਂ ਤਾਈ ਜੀ, ਤੁਸੀਂ ਸਾਡੇ ਆਪਣੇ ਹੋ ਤੇ ਤਾਂ ਹੀ ਤੁਸੀਂ ਹਾਂ ਵਾਲੀ ਗੱਲ ਮੈਨੂੰ ਦੱਸੀ, ਨਹੀਂ ਤੇ ਹੋਰ ਕਿਸੇ ਨੇ ਕਿੱਥੋਂ ਦੱਸਣੀ ਸੀ।
ਆਹ,
ਅਸੀਂ ਤੇ ਕਦੇ ਤੁਹਾਡੇ ਸੋਚਿਆ ਹੀ ਨਹੀਂ ਵੀ ਤੁਸੀਂ ਸਾਡੇ ਆਪਣੇ ਨਹੀਂ ਹੋ।
ਤੇ ਚੱਲ ਠੀਕ ਆ ਫਿਰ, ਹੁਣ ਜਿਹੜਾ ਮੈਂ ਤੈਨੂੰ ਕੰਮ ਆਖਿਆ ਉਹਦਾ ਚੇਤਾ ਰੱਖੀ।
ਕੋਈ ਗੱਲ ਨਹੀਂ, ਮੈਂ ਚੇਤਾ ਰੱਖਾਂਗੀ। ਇਹ ਸ- ਹੋ ਸਕਦਾ ਕਿ ਥੋੜਾ ਲੇਟ ਹੋ ਜਾਏ, ਪਰ ਮੈਂ ਤੁਹਾਨੂੰ ਬਣਾ ਕੇ ਜ਼ਰੂਰ ਦਵਾਂਗੀ।
ਚੱਲ ਕਮੇਟੀਆਂ ਪੈਣੀ ਡਈਆਂ ਵਾ ਨਾ, ਕੋਲ ਕੁਛ ਹੈਗਾ ਹੀ ਆ ਤੇ ਕਮੇਟੀਆਂ ਪਾਉਣ ਡੇ ਆ। ਉਹ ਤਾਂ ਨਾ ਤੇ ਭਾਵੇਂ ਨਾ ਹਾਂ ਕਰਦੀ, ਹੁਣ ਮੈਂ ਮਾਂ ਦਾ ਕਿਹਾ ਵਾ ਨਾ, ਹੁਣ ਤਾਂ ਆਪੇ ਬਣਾ ਕੇ ਦਊਗੀ। ਸੋਨਾ ਕਿਹੜਾ ਸਸਤਾ, ਅੱਧੇ ਤੋਲੇ ਦੀ ਵੀ ਬਣਾ ਦਊਗੀ ਤੇ ਬਥੇਰਾ ਮਹਿੰਗਾ ਸੋਨਾ ਵਾ, ਚੰਗਾ ਹੀ ਆ।
ਲੈ ਹਾਂ, ਤਾਈ ਨੇ ਤੇ ਹੋਰ ਹੀ ਸੋਲਾ ਦੇ ਦਿੱਤਾ ਵਾ। ਆਪਣਾ ਭਾਵੇਂ ਸਾਡੇ ਕੋਲੋਂ ਬਣੇ ਨਾ, ਤੇ ਇਹਨਾਂ ਨੂੰ ਹੁਣ ਪਹਿਲਾਂ ਬਣਾ ਕੇ ਦੇਣਾ ਪੈਣਾ ਵਾ। ਹੁਣ ਹਾਂ ਵੀ ਮੈਂ ਕਰ ਆਈ ਆ, ਮੈਨੂੰ ਤੇ ਸਮਝ ਨਹੀਂ ਲੱਗਣ ਦੀ ਵੀ ਕੀ ਕਰਾਂਗੇ। ਜੇ ਮੈਂ ਘਰ ਜਾ ਕੇ ਦੱਸਿਆ ਨਾ ਕਿਸੇ ਨੂੰ, ਉਹਨਾਂ ਨੇ ਵਾਧੂ ਦੇ ਔਖੇ ਹੋਣਾ ਵੀ ਤੂੰ ਕਿਹੜੀ ਗੱਲੋਂ ਹਾਂ ਕੀਤੀ, ਹੁਣ ਉਹਨਾਂ ਨੇ ਗੱਲ ਹੀ ਇਦਾਂ ਦੀ ਕਹਿਤੀ ਤੇ ਕੀ ਕਰਦੀ ਮੈਂ। ਵੈਸੇ ਉਹਨਾਂ ਦੀ ਗੱਲ ਵੀ ਸਹੀ ਆ, ਜਿੱਦਾਂ ਅਸੀਂ ਇੰਨੇ ਤਰਲੇ ਲੈਂਦੇ ਹਾਂ, ਗਰੀਬੀ ਵਿੱਚ ਇੰਨੇ ਦਿਨ ਕੱਟੇ ਆ, ਤੇ ਜੇ ਸਾਡੀ ਮਾਂ ਸਾਡੇ ਤੋਂ ਕੁਝ ਮੰਗਦੀ ਤੇ ਅਸੀਂ ਵੀ ਤੇ ਉਹਨਾਂ ਦੀਆਂ ਰੀਝਾਂ ਪੂਰੀਆਂ ਕਰਨੀਆਂ ਹੀ ਨਾ। ਚੱਲ ਕੋਈ ਗੱਲ ਨਹੀਂ, ਜਿੱਦਾਂ ਦੇ ਵੀ ਆ ਨਾ, ਹੈ ਤੇ ਸਾਡੇ ਆਪਣੇ ਹੀ ਆ, ਬਣਾ ਦਾਂਗੇ ਔਖੀ ਸੌਖੀ ਹੋ ਕੇ। ਚੱਲ ਕੋਈ ਗੱਲ ਨਹੀਂ, ਹੈ ਤੇ ਸਾਡੇ ਆਪਣੇ ਹੀ ਆ ਨਾ, ਕੋਈ ਨਹੀਂ ਫਿਰ ਬਣਾ ਦਾਂਗੇ, ਹੋਰ ਫਿਰ ਕੀ ਕਰਨਾ ਵਾ। ਅਮਨ, ਇੱਥੇ ਕੀ ਕਰਨ ਦੀ ਆ?
ਕੁਛ ਨੀ, ਮੈਂ ਤੁਹਾਨੂੰ ਵੇਖਣ ਡਈ, ਕਦੀ ਇੱਧਰ ਕਦੀ ਉੱਧਰ, ਤੇ ਹੁਣ ਤੁਸੀਂ ਤਾਈ ਵੱਲ ਕੀ ਕਰਨ ਗਏ ਹੋ?
ਸਮਣ, ਮੈਂ ਤੁਰੀ ਆਉਂਦੀ ਹਾਂ ਤੇ ਤਾਈ ਨੇ ਮੈਨੂੰ ਆਵਾਜ਼ ਮਾਰ ਲਈ, ਤੇ ਪਹਿਲਾਂ ਤੇ ਮੈਨੂੰ ਕਹਿਣ ਲੱਗ ਪਏ ਕਿ ਮੈਂ ਨਹੀਂ ਤੁਹਾਨੂੰ ਦਿਖੀ ਹੈਗੀ, ਮੈਂ ਵੱਡੀ ਹਾਂ ਤੇ ਤੂੰ ਆਪਣੀ ਭਾਬੀ ਨੂੰ ਸੂਟ ਲੈ ਤਾ, ਨਾਲੇ ਲੈ ਵੀ ਤੁਸੀਂ ਉਦਾਂ ਹੀ ਦਿੱਤਾ ਵਾ, ਸੱਖਣਾ ਸੂਟ ਨਹੀਂ ਦੇਈਦਾ ਹੁੰਦਾ। ਤੇ ਫਿਰ ਮੈਂ ਚਲੋ ਕੋਈ ਗੱਲ ਨਹੀਂ, ਸਾਡੇ ਤੋਂ ਗਲਤੀ ਹੋ ਗਈ, ਅੱਗੇ ਤੋਂ ਅਸੀਂ ਧਿਆਨ ਰੱਖਾਂਗੇ। ਤੇ ਉਹਨਾਂ ਨੇ ਤੇ ਇੱਕ ਹੋਰ ਚੀਜ਼ ਦਾ ਸੁਨਾ ਦੇ ਦਿੱਤਾ ਵਾ।
ਕਿਹੜਾ?
ਮੈਨੂੰ ਸਮਣ ਸਮਝਣ ਲੱਗਣ ਦੀ ਕੀ ਕਰਾਂ ਹੁਣ ਮੈਂ। ਕਹਿੰਦੇ ਮੈਨੂੰ ਸੋਨੇ ਦੀ ਛਾਪ ਬਣਾ ਕੇ ਦੇਈਂ।
ਲੈ ਲਾ, ਕਰ ਲਾ ਗੱਲ ਉਹਨੂੰ ਕਿ ਤੂੰ ਭਾਬੀ ਦੇ ਵਿਆਹ ਤੇ ਕਿੰਨੇ ਕੁ ਸੂਟ ਬਣਾਤੇ, ਸਾਨੂੰ ਲਾਰੇ ਲੱਪੇ ਲਾਈ ਰੱਖਦੀ ਸੀ ਹੈ। ਆਪਣੇ ਵਾਰੀ ਇਹਨੇ ਕਿੰਨੀਆਂ ਕੁ ਚੀਜ਼ਾਂ ਬਣਾ ਬਣਾ ਕੇ ਸਾਨੂੰ ਦਿੱਤੀਆਂ ਜਦੋਂ ਸਾਨੂੰ ਲੋੜ ਸੀ, ਤੇ ਹੁਣ ਛਾਪ ਮੰਗਦੀ ਆ।
ਮੈਂ ਤੇ ਬਥੇਰਾ
ਤੁਸੀਂ ਜਵਾਬ ਦੇ ਆਉਣਾ ਸੀ, ਸਾਡੇ ਕੋਲ ਨਹੀਂ ਹੈਗੀ, ਅਸੀਂ ਆਪਣਾ ਵੀ ਸੋਚਣਾ। ਹੁਣ ਜੇ ਅਸੀਂ ਨੌਕਰੀ ਲੱਗ ਹੀ ਗਏ ਤੇ ਅਸੀਂ ਲੋਕਾਂ ਵਾਸਤੇ ਥੋੜੀ ਲੱਗੇ ਆ।
ਮੈਂ ਤੇ ਕਿਹਾ ਸੀ ਸਮਨ ਵੀ ਕੋਈ ਗੱਲ ਨਹੀਂ ਤਾਈ ਜੀ, ਇਹ ਕੰਮ ਮਹਿੰਗਾ ਪੈ ਜਾਣਾ ਤੇ ਮੈਂ ਤੁਹਾਨੂੰ ਸੂਟ ਬਣਾ ਦਾਂਗੀ ਜਿੱਦਾਂ ਦਾ ਵੀ ਤੁਸੀਂ ਕਹੋਗੇ।
ਹੂੰ
ਐਰ ਕਿ ਮੈਂ ਸਮਨ ਨੂੰ ਤੇ ਭਾਬੀ ਨੂੰ ਬਣਾ ਕੇ ਦਿੱਤੇ ਤੇ ਅਗਲੀ ਵਾਰੀ ਤੁਹਾਨੂੰ ਤੇ ਵੀਰ ਨੂੰ ਬਣਾ ਦਾਂਗੀ। ਤੇ ਨਹੀਂ ਨਹੀਂ ਆਂਦੀ, ਮੈਨੂੰ ਛਾਪ ਹੀ ਚਾਹੀਦੀ ਹੈ, ਜੇ ਤੁਹਾਡੀ ਮਾਂ ਮੰਗਦੀ ਤੁਹਾਡੇ ਤੋਂ ਤੁਸੀਂ ਉਹਨੂੰ ਨਾ ਬਣਾ ਕੇ ਦੇਣੀ ਹੈ।
ਕਿ ਤੂੰ ਮਾਂ ਵਾਲੀ ਕੀਤੀ ਕਦੀ ਸਾਡੇ ਨਾਲ ਜਿਹੜੀ ਅਸੀਂ ਤੈਨੂੰ ਮਾਂ ਬਣਾ ਕੇ ਦਿੰਦੀਆਂ? ਐਦਾਂ ਕਰਦੇ ਆ, ਜੇ ਮੰਗੂਗੀ ਨਾ ਤੇ ਮੈਂ ਜਾਊਂਗੀ ਹੁਣ, ਜੇ ਘਰ ਵੀ ਆ ਗਈ ਤੇ ਮੈਂ ਜਵਾਬ ਦਊਂ, ਤੁਸੀਂ ਚੁੱਪ ਕੀਤੇ ਰਿਓ।
ਨਹੀਂ ਨਹੀਂ ਸਮਨ, ਤੂੰ ਐਵੇਂ ਨਾ ਕੁਝ ਕਹੀਂ, ਉਹ ਵੀ ਉਦਾਂ ਹੀ ਕਹਿੰਦੇ, ਉਹਨਾਂ ਨੂੰ ਵੀ ਪਤਾ ਵਾ ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਬਣਾ ਕੇ ਦਿੱਤੀਆਂ ਜਾਂਦੀਆਂ ਨੇ। ਐਵੇਂ ਜਾ ਕੇ ਤੇ ਹੁਣ ਉਹਨਾਂ ਨਾਲ ਲੜਦੀ ਨਾ ਰਹੀਂ।
ਮੈਂ ਹੁਣ ਨਹੀਂ ਕਹਿਣਾ, ਜਦੋਂ ਹੁਣ ਉਹ ਕਹਿਣਗੇ ਨਾ ਤੇ ਮੈਂ ਆਪੇ ਜਵਾਬ ਦੇ ਲੂੰਗੀ, ਤੇ ਤੁਸੀਂ ਨਹੀਂ ਬੋਲਣਾ। ਜੇ ਤੁਹਾਨੂੰ ਕ- ਕਹੂਗੀ ਨਾ ਕਿ ਮੈਨੂੰ ਬਣਾ ਕੇ ਨਹੀਂ ਦਿੱਤੀ ਤੇ ਤੁਸੀਂ ਮੈਨੂੰ ਦੱਸਣਾ ਵਾ। ਤੁਹਾਨੂੰ ਵੀ ਪਤਾ ਵੀ ਕਿੱਥੇ ਦਿੱਤੀਆਂ ਜਾਂਦੀਆਂ ਚੀਜ਼ਾਂ। ਹੁਣ ਡੈਡੀ ਦਾ ਵੀ ਅਸੀਂ ਇੰਨੇ ਚਿਰ ਸਾਡਾ ਡੈਡੀ ਕਰਦੇ ਰਹੇ, ਹੁਣ ਉਹਨਾਂ ਦਾ ਭਾਰ ਹੌਲਾ ਕਰਾਂਗੇ ਕਿ ਏਦਾਂ ਚੀਜ਼ਾਂ ਵੰਡਾਂਗੇ?
ਆਹੋ, ਇਹ ਤੇ ਉਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਸੀ ਨਾ, ਜਿਹੜੀ ਕੋਈ ਚੀਜ਼ ਮੰਗਣ ਵਾਲੀ ਉਹ ਮੰਗ ਲੈਂਦੇ। ਉਹਨਾਂ ਨੇ ਮੰਗੀ ਉਹ ਚੀਜ਼ ਜਿਹੜਾ ਕੋਈ ਬੰਦਾ ਦੇ ਵੀ ਨਾ ਸਕੇ, ਦੇਣ ਤੋਂ ਪਹਿਲਾਂ ਸੌ ਵਾਰੀ ਸੋਚੇ ਕਿ ਹਾਂ ਮੈਂ ਹੁਣ ਬਣਾ ਕੇ ਦੇਵਾਂ ਕਿ ਨਾ ਬਣਾ ਕੇ ਦੇਵਾਂ।
ਤੇ ਬਾਕੀ ਹੋਰ ਭਾਬੀ ਲੱਗ ਗਏ ਸੀ, ਉਹਨਾਂ ਨੇ ਕੁਛ ਕਿਹਾ?
ਨਹੀਂ ਨਹੀਂ, ਭਾਬੀ ਨਹੀਂ ਹੀ ਲੱਗੇ ਹੈਗੇ, ਉਹ ਤੇ ਅੰਦਰ ਹੀ। ਮੈਂ ਉੱਧਰੋਂ ਤੁਰੀ ਆਉਂਦੀ ਤੇ ਪਤਾ ਨਹੀਂ ਕਿੱਥੋਂ ਵਿਹੜੇ 'ਚ ਬੈਠੇ ਮੈਨੂੰ ਆਵਾਜ਼ ਮਾਰ ਲਈ, ਉਹਨਾਂ ਦਾ ਧਿਆਨ ਵੀ ਬਾਹਰ ਹੀ ਰਹਿੰਦਾ ਵਾ।
ਤੇ ਵੀਰ ਵੀਰ ਕਿੱਥੇ ਸੀ?
ਵੀਰ ਮੈਨੂੰ ਹੋਰ ਤੇ ਕੋਈ ਨਹੀਂ ਦਿਖਿਆ ਸਮਝ। ਤੇ ਫਿਰ ਪੁੱਛਣ ਲੱਗ ਪਏ ਕਿੰਨੇ ਵਾਲੀ ਕਮੇਟੀ ਪਾਈ ਹੈ ਤੇ ਹੁਣ ਤੁਸੀਂ ਧਿਆਨ ਵੀ ਰੱਖਿਆ ਕਰਿਓ, ਇਹਦੇ ਵਿੱਚ ਮੁਨਾਫਾ ਵੀ ਹੁੰਦਾ, ਇਹ ਨਾ ਹੋਏ ਤੁਸੀਂ ਸਾਰੀ ਕਮੇਟੀ ਉਹਨਾਂ ਨੂੰ ਦੇ ਆ ਕਰਿਓ। ਮੈਂ ਕਿਹਾ ਕੋਈ ਗੱਲ ਨਹੀਂ, ਧਿਆਨ ਰੱਖਾਂਗੇ।
ਕਿੰਨਾ ਨੂੰ?
ਜਿਨ੍ਹਾਂ ਵੱਲ ਕਮੇਟੀ ਨਹੀਂ ਪਾ ਕੇ ਆਏ ਤੇ ਤਾਈ ਜੀ ਉਹਨਾਂ ਵੱਲੋਂ ਕਹਿੰਦੇ ਵੀ ਵਿੱਚੋਂ ਮੁਨਾਫਾ ਵੀ ਆਉਂਦਾ, ਇਸ ਗੱਲ ਦਾ ਧਿਆਨ ਵੀ ਰੱਖਿਆ ਕਰੋ। ਜਿੱਦਾਂ ਆਪਾਂ ਪੰਜ ਹਜ਼ਾਰ ਰੁਪਇਆ ਦੇਣਾ ਨਾ, ਵਿੱਚੋਂ ਹਜ਼ਾਰ ਪੰਦਰਾਂ ਸੌ ਹਰ ਵਾਰ ਬਚ ਜਾਂਦਾ ਵਾ।
ਅੱਛਾ, ਇਹ ਗੱਲ ਆ। ਤੇ ਫਿਰ ਤੁਸੀਂ ਏਦਾਂ ਕਰਿਆ ਕਰੋ ਕਿ ਪੰਜ ਹਜ਼ਾਰ ਤੁਸੀਂ ਮੈਨੂੰ ਦੇ ਦਿਆ ਕਰੋ ਤੇ ਜਿਹੜੇ ਉੱਤੋਂ ਬਚਣਗੇ ਨਾ ਉਹ ਮੈਂ ਆਪ ਰੱਖ ਲਿਆ ਕਰੂੰਗੀ ਤੇ ਬਾਕੀ ਕਮੇਟੀ ਮੈਂ ਆਪੇ ਦੇ ਦਿਆ ਕਰੂੰਗੀ।
ਚੱਲ ਕੋਈ ਗੱਲ ਨਹੀਂ, ਤੈਨੂੰ ਹੀ ਦੇ ਦਿਆ ਕਰਾਂਗੇ, ਪਰ ਰੱਖਿਆ ਸਾਂਭ ਕੇ ਕਰੀਏ, ਨਾ ਹੋਏ ਤੇਰੇ ਕੋਲ ਹੋਇਆ ਕਰਨੇ ਤੂੰ ਖਰਚ ਛੱਡਿਆ ਕਰੇ।
ਹਾਂ, ਮੈਂ ਸਾਂਭ ਕੇ ਰੱਖਣਾ ਵਾ, ਤੁਸੀਂ ਟੈਨਸ਼ਨ ਨਾ ਲਓ ਮੇਰੀ, ਤੁਹਾਨੂੰ ਪਤਾ ਤਾਂ ਹੈਗਾ ਮੇਰਾ।
ਚਲੋ ਚੱਲ ਏਦਾਂ ਕਰਾਂਗੇ, ਇਹਨਾਂ ਨੂੰ ਨਾ ਦੱਸਾਂਗੇ, ਆਪ ਥੋੜੇ ਥੋੜੇ ਪੈਸੇ ਜੋੜ ਕੇ ਨਾ ਤੇ ਤਾਈ ਨੂੰ ਛਾਪ ਬਣਾ ਦਾਂਗੇ। ਨਹੀਂ ਤੈਨੂੰ ਜੇ ਪਤਾ ਲੱਗ ਗਿਆ ਨਾ ਸਮਨ ਨੂੰ, ਇਹਨੇ ਤੇ ਉਸੇ ਵੇਲੇ ਲੜਨ ਚੱਲ ਜਾਣਾ ਉਧਰ ਵੀ ਤੁਸੀਂ ਹੁੰਦੇ ਹੀ ਕੌਣ ਹੋ ਸਾਡੇ ਤੋਂ ਚੀਜ਼ਾਂ ਮੰਗਣ ਵਾਲੇ। ਚੱਲ ਏਦਾਂ ਹੀ ਕਰਾਂਗੇ ਹੁਣ ਫਿਰ। ਹਾਂ ਤੇ ਮੈਂ ਘਰ ਹੀ ਆਈ ਆ।
ਲਵ ਨੂੰ ਜਾ ਕੇ ਦੱਸਣੀ ਆ ਵੀ ਮੰਮੀ ਨਵ ਨੂੰ ਏਦਾਂ ਕਹਿਣ ਡੇ ਆ। ਕੋਈ ਗੱਲ ਨਹੀਂ, ਮੰਮੀ ਨੂੰ ਤਾਂ ਭੇਤ ਮੈਂ ਖੋਲਣੀ ਆ ਨਾ।